ਕਨੇਡਾ ਦੇ ਵਿੱਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਗਗਨਪ੍ਰੀਤ ਸਿੰਘ ਨੇ ਗਿਲਟੀ ਪਲੀ ਕੀਤੀ ਹੈ। ਸਰੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਗਗਨਪ੍ਰੀਤ ਸਿੰਘ ਨੇ ਆਪਣਾ ਦੋਸ਼ ਮੰਨਿਆ ਕਿ ਉਹ
ਖਤਰਨਾਕ ਤਰੀਕੇ ਦੇ ਨਾਲ ਡਰਾਈਵ ਕਰ ਰਹੇ ਸੀ, ਉਹਨਾਂ ਨੇ ਸਟਾਪ ਨਹੀਂ ਕੀਤਾ, ਜਿਸ ਵਿਅਕਤੀ ਦੇ ਵਿੱਚ ਉਹਨਾਂ ਦੀ ਗੱਡੀ ਵੱਜੀ ਹੈ ਉਸ ਦੀ ਮਦਦ ਨਹੀਂ ਕੀਤੀ, ਕਾਨੂੰਨ ਤੋਂ ਬਚਣ ਲਈ ਵਿਕਟਮ ਦੀ ਬਾਡੀ ਦੇ ਨਾਲ ਛੇੜਛਾੜ ਵੀ ਕੀਤੀ ਹੈ।
ਕੋਰਟ ਦੇ ਵਿੱਚ ਜਿਹੜੇ ਗਗਨਪ੍ਰੀਤ ਸਿੰਘ ਦੇ ਲਾਇਰ ਨੇ, ਉਹਨਾਂ ਦੇ ਵਕੀਲ ਨੇ ਗਗਨ ਨਾਹਲ, ਉਹਨਾਂ ਨੇ ਇਸ ਐਕਸੀਡੈਂਟ ਨੂੰ ਇੱਕ ਵੈਰੀ ਟ੍ਰੈਜਿਕ ਇਨਸੀਡੈਂਟ ਦੱਸਿਆ। ਇਹ ਘਟਨਾ ਵਾਪਰੀ ਸੀ ਕਿ ਜਨਵਰੀ ਦੀ ਸਤਾਈ ਤਰੀਕ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ, ਪਿਛਲੇ ਸਾਲ, ਜਦੋਂ ਸਰੀ ਦੇ ਵਿੱਚ ਇੱਕ ਰੈੱਡ ਕਲਰ ਦੀ ਫੋਰਡ ਮਸਟੈਂਗ, ਲਾਲ ਰੰਗ ਦੀ ਫੋਰਡ ਮਸਟੈਂਗ ਰਾਤੀ ਇੱਕ ਵੱਜ ਕੇ ਚਾਲੀ ਮਿੰਟ ਦੇ ਉੱਪਰ ਯੂਨੀਵਰਸਿਟੀ ਡਰਾਈਵ ਤੇ ਇੱਕ ਸੌ ਚਾਰ ਐਵਨਿਊ ਸਰੀ ਦੇ ਵਿੱਚ ਜਾਰੀ ਸੀ। ਉੱਥੇ ਇੱਕ ਵਿਅਕਤੀ ਦੇ ਵਿੱਚ ਇਹ ਕਾਰ ਵੱਜੀ, ਲੇਕਿਨ ਡਰਾਈਵਰਸ ਨੇ ਕਾਰ ਨੂੰ ਰੋਕਣ ਦੀ ਬਜਾਏ ਉਸ ਨੂੰ ਚਲਾਉਂਦੇ ਰਹੇ ਔਰ ਉਸ ਦੇ ਨਾਲ ਕਾਰ ਦੇ ਨਾਲ ਸਟਕ ਹੋਈ ਜਿਹੜੀ ਬਾਡੀ ਸੀ ਉਹਨੂੰ ਇੱਕ ਪੁਆਇੰਟ ਛੇ ਕਿਲੋਮੀਟਰ ਤੱਕ ਘੜੀਸਿਆ ਜਾਂਦਾ ਰਿਹਾ। ਜਿਸ ਜਗ੍ਹਾ ਦੇ ਉੱਪਰ ਐਕਸੀਡੈਂਟ ਹੋਇਆ ਸੀ, ਯੂਨੀਵਰਸਿਟੀ ਡਰਾਈਵ ਤੇ ਇੱਕ ਸੌ ਚਾਰਥ ਐਵਨਿਊ, ਉਸ ਜਗ੍ਹਾ ਦੇ ਉੱਪਰ ਬਾਡੀ ਨਹੀਂ ਮਿਲੀ ਜਿਹੜੀ ਕਿ ਵਿਕਟਮ ਦੀ ਬਾਡੀ ਸੀ, ਬਲਕਿ ਬਾਡੀ ਮਿਲੀ ਇੱਕ ਸੌ ਨੌਂਥ ਐਵਨਿਊ ਤੇ ਇੱਕ ਸੌ ਬੱਤੀ ਸੈਕਿੰਡ ਸਟਰੀਟ ਦੇ ਨੇੜੇ। ਗਗਨਪ੍ਰੀਤ ਸਿੰਘ ਇਸ ਵਹੀਕਲ ਨੂੰ, ਰੈੱਡ ਕਲਰ ਦੀ ਫੋਰਡ ਮਸਟੈਂਗ ਨੂੰ ਡਰਾਈਵ ਕਰ ਰਿਹਾ ਸੀ ਤੇ ਜਗਦੀਪ ਸਿੰਘ ਇੱਕ ਹੋਰ ਵਿਅਕਤੀ ਇਹਦੇ ਨਾਲ ਬੈਠਾ ਹੋਇਆ ਸੀ। ਗਗਨਪ੍ਰੀਤ ਸਿੰਘ ਸਟੱਡੀ ਪਰਮਿਟ ਦੇ ਉੱਪਰ ਕੈਨੇਡਾ ਵਿੱਚ ਸੀ। ਬੇਸਿਕਲੀ ਗਗਨਪ੍ਰੀਤ ਸਿੰਘ ਤੇ ਜਗਦੀਪ ਸਿੰਘ ਜਿਹੜੇ ਸੀ, ਜਦੋਂ ਉਹਨਾਂ ਨੂੰ ਇਸ ਐਕਸੀਡੈਂਟ ਬਾਰੇ ਪਤਾ ਲੱਗਿਆ ਤਾਂ ਉਹ ਉਹਨਾਂ ਨੇ ਕਾਰ ਤੋਂ ਉਸ ਬਾਡੀ ਨੂੰ ਵੱਖਰਾ ਕੀਤਾ ਤੇ ਇਹਨਾਂ ਨੇ ਹਿੱਟ ਐਂਡ ਰਨ ਕੀਤਾ। ਨਾਲ ਦੀ ਨਾਲ ਇਹ ਦੋਨੋਂ ਜਣੇ ਭੱਜ ਗਏ ਸੀ। ਜਿਹੜਾ ਵਿਕਟਮ ਸੀ ਉਹ ਜੇਸਨ ਅਲਬਰਟ ਗ੍ਰੇ ਨਾਮ ਦਾ ਇੱਕ ਵਿਅਕਤੀ ਸੀ, ਜਿਸ ਦੀ ਕਿ ਮੌਤ ਹੋ ਗਈ ਸੀ। ਗਗਨਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਗਿਆ ਸੀ, ਉਸ ਤੋਂ ਬਾਅਦ ਕਸਟਡੀ ਤੋਂ ਰਿਲੀਜ਼ ਕੀਤਾ ਗਿਆ, ਲੇਕਿਨ ਹੁਣ ਇਹਨਾਂ ਦੀ ਜਿਹੜੀ ਮੰਡੇ ਨੂੰ ਕੋਰਟ ਦੇ ਵਿੱਚ ਹੀਅਰਿੰਗ ਸੀ, ਉਹਦੇ ਵਿੱਚ ਗਗਨਪ੍ਰੀਤ ਸਿੰਘ ਨੇ ਆਪਣਾ ਦੋਸ਼ ਮੰਨਿਆ, ਉਸ ਨੇ ਗਿਲਟੀ ਪਲੀ ਕਰ ਲਈ ਹੈ। ਕੋਈ ਵੀ ਵਿਜ਼ਿਟਰ ਵੀਜ਼ਾ ਜਾਂ ਸਟੱਡੀ ਪਰਮਿਟ ਦੇ ਉੱਪਰ ਜਾਂ ਵਰਕ ਵੀਜ਼ੇ ਦੇ ਉੱਪਰ ਕੈਨੇਡਾ ਵਿੱਚ ਆਉਂਦਾ ਹੈ ਤਾਂ ਉਹ ਇੰਡੀਅਨ ਲਾਇਸੈਂਸ ਦੇ ਉੱਪਰ ਗੱਡੀ ਚਲਾ ਸਕਦਾ ਹੈ। ਜਦੋਂ ਅਸੀਂ ਗੱਡੀ ਚਲਾਉਂਦੇ ਹਾਂ, ਉਸ ਤੋਂ ਪਹਿਲਾਂ ਘੱਟੋ ਘੱਟ I C B C ਨੂੰ ਇਹ ਕਰਨਾ ਚਾਹੀਦਾ ਵੀ ਉਹ ਰਿਟਨ ਟੈਸਟ ਤਾਂ ਕਲੀਅਰ ਕਰ ਲੈਣ, ਤਾਂ ਕਿ ਰੂਲਸ ਐਂਡ ਰੈਗੂਲੇਸ਼ਨਸ ਤਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਉਹਨਾਂ ਨੂੰ ਪਤਾ ਹੋਣ, ਉਹਨਾਂ ਨੂੰ ਪਤਾ ਹੋਵੇ ਕਿ ਜੇ ਕਦੇ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਹਨਾਂ ਨੇ ਗੱਡੀ ਉੱਥੇ ਸਟਾਪ ਕਰਨੀ ਹੈ, ਉਹਨਾਂ ਨੇ ਆਪਣੇ ਫੋਨ ਨੰਬਰਸ ਐਕਸਚੇਂਜ ਕਰਨੇ ਨੇ, ਜੇ ਕੋਈ ਐਮਰਜੈਂਸੀ ਹੈ ਉਹਨਾਂ ਨੇ ਨੌਂ ਇੱਕ ਇੱਕ ਤੇ ਕਾਲ ਕਰਨੀ ਹੈ, ਤੇ ਇਹ ਸਾਰਾ ਪ੍ਰੋਸੀਜਰ ਉਹਨਾਂ ਨੂੰ ਸਮਝ ਆਉਣਾ ਚਾਹੀਦਾ ਹੈ। ਇੱਕ ਤਾਂ ਸਪੋਰਟਸ ਕਾਰ, ਉਤੋਂ ਖਾਲੀ ਸੜਕਾਂ ਤੇ ਫਿਰ ਉਤੋਂ ਸਪੀਡਿੰਗ ਜਿਹੜੀ ਹੈ ਉਹ ਤੁਹਾਡੇ ਫਿਊਚਰ ਨੂੰ ਜਾਂ ਕਿਸੇ ਦੇ ਵੀ ਫਿਊਚਰ ਨੂੰ ਤਹਿਸ ਨਹਿਸ ਕਰ ਸਕਦੀ ਹੈ। ਹੁਣ ਗਗਨਪ੍ਰੀਤ ਦਾ ਫਿਊਚਰ ਜਿਹੜਾ ਹੈ ਉਹ ਦਾਅ ਤੇ ਲੱਗਿਆ ਹੋਇਆ ਹੈ ਤੇ ਜੇਸਨ ਅਲਬਰਟ ਗ੍ਰੇ ਹੈ, ਉਹਦੀ ਫੈਮਿਲੀ ਅੱਜ ਤੱਕ ਉਸ ਨੂੰ ਮਿਸ ਕਰ ਰਹੀ ਹੈ, ਜਿਹੜਾ ਕਿ ਇਸ ਕਾਰ ਐਕਸੀਡੈਂਟ ਦੀ ਬਲੀ ਚੜ ਗਿਆ।